ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਪਹਿਲਾਂ ਤਾਂ ਭੀੜ ਤੋਂ ਇਸ ਵਿਅਕਤੀ ਨੂੰ ਛੁਡਾਇਆ ਜਾਂਦਾ ਤੇ ਫਿਰ ਇਸ ਨੂੰ ਆਪਣੇ ਨਾਲ ਥਾਣੇ ਲਿਜਾਇਆ ਜਾਂਦਾ ਤੇ ਹੁਣ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਆ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਸ ਦੀ ਹਰਕਤ ਦੇ ਨਾਲ ਬਾਕੀ ਲੋਕ ਵੀ ਬਦਨਾਮ ਹੋਏ ਨੇ। ਤਾਂ ਇਹ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਆਟੋ ਵਾਲੇ ਦੇ ਵੱਲੋਂ ਗਲਤ ਹਰਕਤ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਲੋਕਾਂ ਨੇ ਇਸ ਆਟੋ ਵਾਲੇ ਦੇ ਉੱਪਰ ਜੰਮ ਕੇ ਆਪਣਾ ਗੁੱਸਾ ਕੱਢਿਆ ਹੈ। ਸਕਰੀਨ ਤੇ ਦਿਖਾਈ ਦੇ ਰਹੀਆਂ ਤਸਵੀਰਾਂ 'ਚ ਇੱਕ ਵਿਅਕਤੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਛਿੱਤਰ ਪਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਇਹ ਵਿਅਕਤੀ ਇੱਕ ਆਟੋ ਚਾਲਕ ਆ ਤੇ ਇਸ ਦੇ ਉੱਪਰ ਇਲਜ਼ਾਮ ਲੱਗਿਆ ਕਿ ਇਸ ਨੇ ਆਟੋ ਦੇ ਵਿੱਚ ਬੈਠੀ ਇੱਕ ਸਕੂਲੀ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਵਿਦਿਆਰਥਣ ਨੇ ਇਸ ਦਾ ਵਿਰੋਧ ਕੀਤਾ, ਆਟੋ 'ਚੋਂ ਉਤਰੀ ਤੇ ਜਿਵੇਂ ਹੀ ਉਹ ਵਿਦਿਆਰਥਣ ਸਕੂਲ ਪਹੁੰਚੀ ਤਾਂ ਉਸਨੇ ਇਹ ਸਾਰਾ ਮਾਮਲਾ ਅਧਿਆਪਕ ਨੂੰ ਦੱਸਿਆ। ਅਧਿਆਪਕ ਦੇ ਵੱਲੋਂ ਫਿਰ ਉਸ ਵਿਦਿਆਰਥਣ ਦੇ ਘਰ ਫੋਨ ਕਰ ਇਹ ਸਾਰੀ ਜਾਣਕਾਰੀ ਦਿੱਤੀ ਗਈ। ਉਸ ਤੋਂ ਬਾਅਦ ਉਸ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਇਸ ਆਟੋ ਵਾਲੇ ਨੂੰ ਲੱਭਿਆ ਤੇ ਫਿਰ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ। ਤਾਂ ਦੱਸ ਦਈਏ ਕਿ ਇਸ ਆਟੋ ਵਾਲੇ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਕਿ ਇਸ ਦੇ ਵੱਲੋਂ ਵਿਦਿਆਰਥਣ ਦੇ ਨਾਲ ਗਲਤ ਹਰਕਤ ਕੀਤੀ ਗਈ ਸੀ। ਉੱਥੇ ਹੀ ਆਟੋ ਵਾਲੇ ਦਾ ਕਹਿਣਾ ਹੈ ਕਿ ਗਲਤੀ ਦੇ ਨਾਲ ਉਸ ਵਿਦਿਆਰਥਣ ਦੇ ਹੱਥ ਲੱਗ ਗਿਆ ਸੀ ਤੇ ਇਹ ਮਾਫੀ ਮੰਗਦਾ ਹੋਇਆ ਵੀ ਸੁਣਾਈ ਦੇ ਰਿਹਾ ਵਾ। ਤੇ ਸਾਰਾ ਮਾਮਲਾ ਪਟਿਆਲਾ ਦੀ ਰਾਜਪੁਰਾ ਕਲੋਨੀ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪਹੁੰਚੀ।